Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅਨੰਦਪੁਰ ਸਾਹਿਬ ਦੇ ਦਿਨਾਂ ਦੀ ਗੱਲ ਹੈ। ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਸਮੇਤ ਇੱਕ ਪਿੰਡ ਦੇ ਨੇੜੇ ਲੰਘ ਰਹੇ ਸਨ। ਉਹ ਸਮਾਂ ਦੁਸ਼ਮਣਾਂ ਨਾਲ ਲੜਾਈ ਦਾ ਸੀ। ਇਸ ਕਰਕੇ ਸਿੰਘ ਕਈ ਦਿਨਾਂ ਤੋਂ ਠੀਕ ਤਰੀਕੇ ਨਾਲ ਖਾਣਾ ਨਹੀਂ ਖਾ ਸਕੇ ਸਨ। ਇੱਕ ਪਿੰਡ ਦੇ ਦਰਵਾਜ਼ੇ ਤੇ ਇੱਕ ਬਜ਼ੁਰਗ ਇਸਤਰੀ ਆਪਣੀ ਛੋਟੀ ਜਿਹੀ ਝੌਂਪੜੀ ਦੇ ਬਾਹਰ ਖੜ੍ਹੀ ਸੀ। ਜਦੋਂ ਉਸਨੇ ਗੁਰੂ ਸਾਹਿਬ ਨੂੰ ਵੇਖਿਆ, ਉਸਨੇ ਤੁਰੰਤ ਆਪਣੇ ਹੱਥ ਜੋੜੇ ਅਤੇ ਕਿਹਾ, ਸੱਚੇ ਪਾਤਸ਼ਾਹ, ਮੈਂ ਹਾਂ ਗਰੀਬ ਤਾਂ ਹਾਂ, ਪਰ ਮੇਰਾ ਮਨ ਕਰਦਾ ਹੈ ਕਿ ਮੈਂ ਤੁਹਾਡੀ ਸੇਵਾ ਕਰਾਂ। ਕੁਝ ਹੈ ਨਹੀਂ, ਪਰ ਥੋੜ੍ਹੀ ਜਿਹੀ ਸੁੱਕੀ ਦਾਲ ਅਤੇ ਮਿੱਟੀ ਦਾ ਚੁੱਲ੍ਹਾ ਹੈ। ਤੁਸੀਂ ਆਖੋ ਤਾਂ ਮੈਂ ਕੜਾਹਾ ਚਾੜ੍ਹਾਂ। ਗੁਰੂ ਸਾਹਿਬ ਨੇ ਮੁਸਕਰਾ ਕੇ ਕਿਹਾ, ਮਾਂ, ਸੇਵਾ ਦਿਲ ਦੀ ਹੁੰਦੀ ਹੈ, ਜੋ ਹੈ ਉਹੀ ਰੱਬ ਦੀ ਰਜ਼ਾ ਹੈ। ਬਜ਼ੁਰਗ ਮਾਂ ਨੇ ਕੰਬਦੇ ਹੱਥਾਂ ਨਾਲ ਕੁਝ ਸੁੱਕੀ ਦਾਲ, ਥੋੜ੍ਹਾ ਆਟਾ ਅਤੇ ਪਾਣੀ ਮਿਲਾ ਕੇ ਰੋਟੀਆਂ ਅਤੇ ਦਾਲ ਬਣਾਈ। ਉਸ ਦੇ ਚਿਹਰੇ ਤੇ ਮਾਂ ਵਾਲੀ ਮਮਤਾ ਸੀ। ਜਦੋਂ ਉਹ ਖਾਣਾ ਤਿਆਰ ਕਰਕੇ ਲਿਆਈ ਤਾਂ ਉਹ ਹੌਲੀ ਜਿਹੀ ਰੋ ਪਈ। ਗੁਰੂ ਸਾਹਿਬ ਨੇ ਪੁੱਛਿਆ, ਮਾਂ, ਅੱਖਾਂ ਵਿੱਚ ਹੰਝੂ ਕਿਉਂ? ਮਾਂ ਨੇ ਕਿਹਾ, ਪੁੱਤਰ, ਤੇਰੇ ਸਿੰਘ ਰਾਜਿਆਂ ਨਾਲ ਲੜਦੇ ਹਨ, ਪਰ ਖਾਣ ਲਈ ਮੇਰੇ ਵਰਗੀ ਗਰੀਬ ਦੀ ਰੁੱਖੀ ਸੁੱਖੀ ਰੋਟੀ ਖਾਣੀ ਪੈਂਦੀ ਹੈ। ਮੇਰਾ ਦਿਲ ਦੁਖਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਉਸ ਦੇ ਕੰਬਦੇ ਹੱਥ ਆਪਣੇ ਹੱਥ ਵਿੱਚ ਫੜੇ ਅਤੇ ਕਿਹਾ, ਮਾਂ, ਰਾਜੇ ਤਾਂ ਪ੍ਰਸ਼ਾਦ ਖਾਂਦੇ ਹਨ। ਅੱਜ ਸਾਡੀ ਕਿਸਮਤ ਹੈ ਕਿ ਸਾਨੂੰ ਤੇਰੀ ਮਮਤਾ ਦਾ ਲੰਗਰ ਮਿਲਿਆ। ਸਿੰਘ ਤੇਰੇ ਵਰਗੀਆਂ ਮਾਵਾਂ ਦੀਆਂ ਦੁਆਵਾਂ ਨਾਲ ਹੀ ਅਜਿੱਤ ਰਹਿੰਦੇ ਹਨ। ਇਹ ਸੁਣ ਕੇ ਬਜ਼ੁਰਗ ਮਾਂ ਦੇ ਚਿਹਰੇ ਤੇ ਚਾਨਣ ਹੋ ਗਿਆ। ਉਸ ਦੇ ਦਿਲ ਵਿੱਚ ਮਾਣ ਪੈਦਾ ਹੋ ਗਿਆ ਕਿ ਗੁਰੂ ਸਾਹਿਬ ਸਿੰਘਾਂ ਦੀ ਸੇਵਾ ਉਸ ਦੇ ਹੱਥ ਨਾਲ ਹੋਈ। ਉਸ ਰਾਤ ਸਿੰਘਾਂ ਨੇ ਕਿਹਾ, ਸੱਚੇ ਪਾਤਸ਼ਾਹ, ਅਸੀਂ ਤਾਂ ਸਮਝਦੇ ਸੀ ਕਿ ਸੇਵਾ ਵੱਡੇ ਧਨੀ ਲੋਕ ਕਰਦੇ ਹਨ। ਤਾਂ ਗੁਰੂ ਸਾਹਿਬ ਨੇ ਕਿਹਾ, ਸਿੰਘੋ, ਸਭ ਤੋਂ ਵੱਡੀ ਸੇਵਾ ਉਹ ਹੁੰਦੀ ਹੈ ਜੋ ਇਰਾਦੇ ਦੀ ਹੋਵੇ। ਮਾਂ ਨੇ ਗਰੀਬੀ ਵਿੱਚੋਂ ਜੋ ਦਿੱਤਾ ਹੈ, ਉਹ ਮਹਿਲਾਂ ਦੇ ਖਜ਼ਾਨਿਆਂ ਨਾਲੋਂ ਵੀ ਵੱਧ ਹੈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।